ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ 'ਚ। ਸਵੇਰ ਦੇ ਤਕਰੀਬਨ ਸਾਢੇ ਅੱਠ ਵੱਜ ਰਹੇ ਨੇ। ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ। ਇੱਥੋਂ ਨੇੜੇ ਹੀ ਹੈ ਗੁਰਦੁਆਰਾ ਸਾਹਿਬ, ਡੇਢ ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਜਿੱਥੇ ਅਸੀਂ ਰਹਿ ਰਹੇ ਹਾਂ ਇਹਦੇ ਆਲੇ ਦੁਆਲੇ ਮਾਲ ਮੂਲ ਬਹੁਤ ਨੇ ਤੇ ਪੂਰਾ ਪੌਸ਼ ਏਰੀਆ ਹੈ। ਅੱਗੇ ਦਿਖਾਉਣੇ ਆ ਤੁਹਾਨੂੰ। ਉਹ ਸਾਹਮਣੇ ਫੁੱਟਬਾਲ ਗਰਾਊਂਡ ਹੈ, ਅੱਗੇ ਚਰਚ ਆ, ਤੁਹਾਨੂੰ ਚਰਚ ਦਿਖਾਉਣੇ ਆ। ਇਹ ਚਰਚ ਹੈ ਸਾਹਮਣੇ, ਇਹਦੇ ਅੱਗੇ ਬੇਲ ਲਾਈ ਹੋਈ ਹੈ, ਚਰਚ ਹੈ। ਸਾਈਡ ਤੋਂ ਦਿਖਾਉਣੇ ਆ। ਆ ਰਹੀ ਹੈ ਚਰਚ। ਚਰਚਾਂ ਬਹੁਤ ਨੇ ਬੰਗਲੌਰ ਦੇ ਵਿੱਚ। ਪੂਰੇ ਬੰਗਲੌਰ ਦੇ ਵਿੱਚ ਦਰਖਤਾਂ ਦੀ ਭਰਮਾਰ ਹੈ ਪੂਰੀ। ਦਰਖਤਾਂ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਦੇਖੋ ਤੁਸੀਂ, ਫੁੱਟਪਾਥ ਤੋਂ ਕੱਟੇ ਨਹੀਂ ਗਏ ਦਰਖਤ, ਤੇ ਘਰਾਂ 'ਚ ਵੀ ਬਹੁਤ ਦਰਖਤ ਲਾਏ ਗਏ ਨੇ ਲੋਕਾਂ ਵੱਲੋਂ। ਇਹ ਦੇਖੋ ਤੁਸੀਂ, ਐਡੀ ਵੱਡੀ ਬਿਲਡਿੰਗ ਦੇ ਅੱਗੇ ਕਿੱਡਾ ਵੱਡਾ ਦਰਖਤ ਹੈ। ਆਪਣੇ ਹੁੰਦਾ ਤਾਂ ਕੱਟ ਦਿੰਦੇ ਮੈਨੂੰ ਲੱਗਦਾ। ਐਡੀ ਐਡੀਆਂ ਬਿਲਡਿੰਗਾਂ ਦੇ ਅੱਗੇ ਵੀ ਵੱਡੇ ਵੱਡੇ ਦਰਖਤ ਉਵੇਂ ਹੀ ਰੱਖੇ ਗਏ ਨੇ ਇਹਨਾਂ ਵੱਲੋਂ। ਇਹ ਇੱਥੋਂ ਹੀ ਟ੍ਰੈਫਿਕ ਦਾ ਹਾਲ ਹੈ ਸਵੇਰੇ ਸਵੇਰੇ, ਹਾਰਨ ਬਹੁਤ ਤੇਜ਼ ਵਜਾਉਂਦੇ ਨੇ। ਇਹ ਹੈ ਜੀ ਇੱਥੋਂ ਦਾ ਮੈਟਰੋ ਸਟੇਸ਼ਨ। ਮੈਟਰੋ ਥੋੜੀ ਜਗ੍ਹਾ ਚੱਲਦੀ ਹੈ ਬੰਗਲੌਰ ਦੇ ਵਿੱਚ, ਵੱਧ ਰਹੀ ਹੈ ਅੱਗੇ ਅੱਗੇ। ਦੇਖੋ ਮਾਲ ਹੋ ਗਏ, ਵੱਡੀਆਂ ਬਿਲਡਿੰਗਾਂ ਜਿਵੇਂ ਆਪਣੇ ਚੰਡੀਗੜ੍ਹ 'ਚ ਨੇ, ਤੇ ਵੱਡੇ ਸ਼ੋਰੂਮ ਇੱਥੇ ਹੀ ਨੇ ਸਾਰੇ। ਇਹ ਇੱਥੋਂ ਦਾ ਰਸ ਵਾਲੀ ਘਲਾੜੀ, ਗੰਨਾ ਛਿੱਲ ਕੇ ਰਸ ਕੱਢਦੇ। ਇੰਡੀਅਨ ਬ੍ਰਾਂਡ ਦੇ ਸ਼ੋਰੂਮ ਬਹੁਤ ਘੱਟ ਨੇ ਇੰਡੀਆ 'ਚ। ਤੇ ਦੇਖੋ ਇੰਡੀਅਨ ਦੇ ਵੀ ਉਰੇ ਸ਼ੋਰੂਮ ਨੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਿੰਘ ਸਭਾ। ਇਹ ਬੰਗਲੌਰ ਦਾ ਕਹਿੰਦੇ ਮੇਨ ਗੁਰਦੁਆਰਿਆਂ 'ਚੋਂ ਇੱਕ ਵੱਡਾ ਗੁਰਦੁਆਰਾ ਹੈ। ਦਿਖਾਉਣਾ ਤੁਹਾਨੂੰ ਅੱਗੇ ਅੱਗੇ। ਪਹਿਲਾਂ ਜੋੜਾ ਘਰ 'ਚ ਜੋੜੇ ਉਤਾਰਾਂਗੇ, ਤੇ ਸਾਹਮਣੇ ਜੋੜਾ ਘਰ ਹੈ। ਇਹ ਹੈ ਜੀ ਬੰਗਲੌਰ ਦੇ ਗੁਰਦੁਆਰਾ ਸਾਹਿਬ ਦੀ ਇਮਾਰਤ। ਨਾਲ ਹੀ ਸ੍ਰੀ ਹਰਕ੍ਰਿਸ਼ਨ ਹਾਈ ਸਕੂਲ ਬਣਾਇਆ ਗਿਆ ਹੈ। ਬਹੁਤ ਸੋਹਣੀ ਇਮਾਰਤ ਹੈ। ਇੱਥੇ ਆ ਕੇ ਐਂ ਫੀਲ ਹੁੰਦਾ ਜਿਵੇਂ ਕਿਸੇ ਬਾਹਰਲੇ ਮੁਲਕ ਦੇ ਗੁਰਦੁਆਰੇ 'ਚ ਆ ਗਏ ਹੁੰਦੇ ਆ।
ਇਹ ਹੈ ਜੀ ਲੰਗਰ ਹਾਲ ਇੱਥੋਂ ਦਾ, ਬਹੁਤ ਸੋਹਣਾ ਬਣਾਇਆ ਗਿਆ, ਬਹੁਤ ਵੱਡਾ ਹੈ ਤੇ ਬਰਤਨ ਵਗੈਰਾ ਸਾਫ਼ ਕਰਨ ਨੂੰ ਵੀ ਉੱਧਰ ਬਣਾਇਆ ਗਿਆ। ਗੁਰਦੁਆਰਾ ਸਾਹਿਬ ਦੇ ਵਿੱਚ ਸਫਾਈ ਦਾ ਬੜਾ ਜ਼ਿਆਦਾ ਪ੍ਰਬੰਧ ਹੈ।
ਅਸੀਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਛਕਿਆ।
ਲਿਫਟ ਲਾਈ ਗਈ ਹੈ।
ਸਾਨੂੰ ਇੱਥੇ ਆ ਕੇ ਬਹੁਤ ਚੰਗਾ ਲੱਗਿਆ। ਪੰਜਾਬੀ ਜਿੱਥੇ ਵੀ ਜਾਣ, ਗੁਰਦੁਆਰਾ ਜ਼ਰੂਰ ਬਣਾਉਂਦੇ ਨੇ ਅਤੇ ਆਪਣੀ ਹੋਂਦ ਨੂੰ ਬਰਕਰਾਰ ਰੱਖਦੇ ਨੇ।
ਆਪਾਂ ਬੈਠੇ ਹਾਂ ਗੁਰਦੁਆਰਾ ਸਾਹਿਬ ਤੇ ਹੁਣ ਆਪਾਂ ਜਾਣ ਦੀ ਸਲਾਹ ਬਣਾਈ ਹੈ ਟੀਪੂ ਸੁਲਤਾਨ ਸਮਰ ਪੈਲੇਸ ਤੇ। ਤੇ ਇਹਦੇ ਲਈ ਆਪਾਂ ਮੰਗਾ ਰਹੇ ਹਾਂ ਉਬਰ ਦੀ ਐਪ ਤੋਂ ਇੱਕ ਰਾਈਡ। ਦੇਖੋ ਤੁਸੀਂ ਵੀ, ਇਹਦੇ ਉੱਪਰ ਸਾਰਾ ਕੁਝ ਹੀ ਮਿਲ ਜਾਂਦਾ। ਜਦੋਂ ਤੁਸੀਂ ਭਰੋਗੇ ਇੱਥੇ ਟੀਪੂ ਸੁਲਤਾਨ ਸਮਰ ਪੈਲੇਸ ਤਾਂ ਤੁਹਾਡੇ ਲਈ ਇਹ ਸਾਰੀਆਂ ਕਾਰਾਂ, ਇਹਦੇ ਵਿੱਚ ਮੋਟਰਸਾਈਕਲ ਵੀ ਹੈ ਤੇ ਵੱਡੀਆਂ ਕਾਰਾਂ, ਛੋਟੀਆਂ ਕਾਰਾਂ, ਜੇ ਕੋਈ ਪੈਕੇਜ ਭੇਜਣਾ ਉਹਦੇ ਲਈ ਵੀ, ਤੇ ਉਬਰ ਗ੍ਰੀਨ ਮੰਗਾਉਣੀ ਆ ਉਹ ਵੀ ਆਜੂ, ਇਲੈਕਟ੍ਰਿਕ ਗੱਡੀਆਂ ਨੇ ਤੇ ਪਬਲਿਕ ਟਰਾਂਸਪੋਰਟ ਵੀ ਬੁੱਕ ਕਰ ਦਿੰਦਾ ਉਬਰ। ਇੱਕੋ ਹੀ ਐਪ 'ਤੇ ਸਾਰੀਆਂ ਤੁਹਾਨੂੰ ਸੇਵਾਵਾਂ ਮਿਲ ਜਾਂਦੀਆਂ ਨੇ। ਆਪਾਂ ਕਰਾਵਾਂਗੇ ਆਟੋ, ਜਿਹੜਾ ਤਕਰੀਬਨ ਇੱਕ ਸੌ ਤੀਹ ਰੁਪਏ 'ਚ ਹੋ ਰਿਹਾ, ਇੱਕ ਸੌ ਉਨੱਤੀ ਰੁਪਏ ਛਿਆਹਠ ਪੈਸੇ 'ਚ। ਤਿੰਨ ਜਣਿਆਂ ਨੂੰ ਲੈ ਕੇ ਜਾਊ। ਇੱਥੋਂ ਕਨਫਰਮ ਕਰ ਦੇਣਾ। ਲਓ ਜੀ, ਰਾਈਡ ਬੁੱਕ ਹੋ ਗਈ ਆਪਣੀ ਤੇ ਬਜਾਜ ਦਾ four S K A zero one A N ਇਕਿਆਸੀ ਉਨੱਤੀ ਨੰਬਰ ਹੈ ਇਹਦਾ। ਤੇ ਵਿੱਚ ਬੈਠਣ ਸਾਰ ਪਿੰਨ ਦੱਸਣਾ ਇਹਨੂੰ ਤਿਹੱਤਰ ਇਕਿਆਸੀ, ਤਿਹੱਤਰ ਇਕਿਆਸੀ ਦੱਸ ਕੇ ਆਪਾਂ ਜਦੋਂ ਬਹਿ ਜਾਂਗੇ। ਦੋ ਸੌ ਮੀਟਰ ਆਪਣੀ ਆਪਣੇ ਤੋਂ ਇਹ ਦੂਰ ਹੈ, ਇੱਕ ਸੌ ਨੱਬੇ ਮੀਟਰ ਆ ਹੀ ਰਹੇ ਨੇ। ਹੈਵਨ ਨਾਮ ਹੈ ਇਹਦਾ ਮੁੰਡੇ ਦਾ, ਹੈਵਨ ਉਹਨਾਂ ਨਾਲ ਕਰਾਂਗੇ ਆਪਾਂ ਰਾਈਡ। ਆਪਾਂ ਉੱਥੋਂ ਐਂਟਰ ਕੀਤਾ ਟੀਪੂ ਸੁਲਤਾਨ ਸਮਰ ਪੈਲੇਸ ਦੇ ਵਿੱਚ। ਇੱਧਰ ਇਹਦਾ ਪੂਰਾ ਇਤਿਹਾਸ ਲਿਖ ਕੇ ਲਾਇਆ ਗਿਆ ਹੈ, ਤੁਸੀਂ ਪੌਜ਼ ਕਰਕੇ ਪੜ੍ਹ ਸਕਦੇ ਹੋ। ਇਹਨੂੰ ਮਹਿਸੂਸ ਕਰਕੇ ਜਿਨ੍ਹਾਂ ਨੂੰ ਦਿਖਦਾ ਨਹੀਂ ਹੈਗਾ ਉਹ ਪੜ੍ਹ ਸਕਦੇ ਨੇ। ਤੇ ਅੱਗੇ ਜਿਹੜਾ ਪੈਲੇਸ ਹੈ ਇਹ ਤੁਹਾਨੂੰ ਦਿਖਾਉਣੇ ਆ ਅਸੀਂ। ਛੋਟਾ ਜਿਹਾ ਇਹਦਾ ਲਾਉਣ ਹੈ, ਬਾਹਲਾ ਜ਼ਿਆਦਾ ਵੱਡਾ ਪੈਲੇਸ ਨਹੀਂ ਹੈਗਾ। ਇੱਥੇ ਕਹਿੰਦੇ ਟੀਪੂ ਸੁਲਤਾਨ ਗਰਮੀਆਂ ਦੇ ਵਿੱਚ ਆਉਂਦਾ ਸੀਗਾ। ਨਾਲ ਹੀ ਇਹਦੇ ਬਹੁਤ ਵੱਡਾ ਮੰਦਿਰ ਵੀ ਹੈ।
Tipu Sultan ਦਾ ਸਮਰ ਪੈਲੇਸ ਬੰਗਲੌਰ, ਭਾਰਤ ਵਿੱਚ ਇੰਡੋ ਇਸਲਾਮਿਕ ਆਰਕੀਟੈਕਟ ਦੀ ਇੱਕ ਉਦਾਹਰਨ ਹੈ। ਇਹ ਮੈਸੂਰੀਅਨ ਸ਼ਾਸਕ ਟੀਪੂ ਸੁਲਤਾਨ ਦਾ ਗਰਮੀਆਂ ਦਾ ਨਿਵਾਸ ਸੀ। ਹੈਦਰ ਅਲੀ ਨੇ ਬੰਗਲੌਰ ਕਿਲ੍ਹੇ ਦੀਆਂ ਕੰਧਾਂ ਦੇ ਅੰਦਰ ਇਸ ਦੀ ਉਸਾਰੀ ਸ਼ੁਰੂ ਕੀਤੀ। ਇਹ ਸਤਾਰਾਂ ਸੌ ਇਕਾਨਵੇਂ ਵਿੱਚ ਟੀਪੂ ਸੁਲਤਾਨ ਦੇ ਸ਼ਾਸਨ ਦੌਰਾਨ ਪੂਰਾ ਹੋਇਆ।
ਕੋਈ ਬਾਹਲਾ ਜ਼ਿਆਦਾ ਵੱਡਾ ਮਹਿਲ ਨਹੀਂ ਆਪਾਂ ਇਹਨੂੰ ਕਹਿ ਸਕਦੇ, ਛੋਟਾ ਜਿਹਾ ਪੌਂਡ ਬਣਿਆ ਹੋਇਆ ਪਿੱਛੇ। ਇਹਦੇ ਵਿੱਚ ਸ਼ਾਇਦ ਪਹਿਲੇ ਟਾਈਮ ਦੇ ਵਿੱਚ ਫੁਹਾਰੇ ਫੁਹਾਰੇ ਲਾ ਕੇ ਚਲਾਏ ਜਾਂਦੇ ਸੀ। ਛੱਤ ਇਹਦੀ ਪੂਰੀ ਲੱਕੜ ਦੀ ਹੈ, ਲੱਕੜ ਦੀ ਪੂਰੀ ਮੀਨਾਕਾਰੀ ਕੀਤੀ ਹੋਈ ਹੈ ਇੱਥੇ ਦੇਖੋ। ਇਹ ਜਿਹੜੇ ਪਿੱਲਰ ਨੇ ਤੁਹਾਨੂੰ ਦਿਖ ਰਹੇ ਨੇ, ਇਹ ਵੀ ਸਾਰੇ ਲੱਕੜ ਦੇ ਬਣੇ ਹੋਏ ਨੇ। ਇਹ ਵੀ ਦੇਖੋ ਲੱਕੜ ਹੈ ਸਾਰੀ। ਦੇਖਣ ਤੋਂ ਐਂ ਲੱਗਦਾ ਵੀ ਇਹ ਕੰਕਰੀਟ ਜਾਂ ਕਿਸੇ ਹੋਰ ਚੀਜ਼ ਦੇ ਬਣੇ ਹੋਏ ਨੇ, ਪਰ ਇਹ ਲੱਕੜ ਹੈ। ਨਾਂ ਲਿਖਣੋਂ ਆਪਣੇ ਵਾਲੇ ਹਟਦੇ ਨਹੀਂ ਹੈਗੇ। ਦੇਖੋ ਤੁਸੀਂ ਜਗ੍ਹਾ ਜਗ੍ਹਾ ਤੇ ਆਪੋ ਆਪਦੇ ਨਾਂ ਲਿਖੇ ਪਏ ਨੇ ਇਹਨਾਂ ਦੇ। ਸਾਈਜ਼ ਦੇਖਣ ਵਾਲਾ ਹੈ ਕੰਧਾਂ ਦਾ, ਮੇਰੇ ਖਿਆਲ 'ਚ ਵੀ ਤਿੰਨ ਫੁੱਟ ਤਾਂ ਹੋਣਾ, ਇੱਕ ਮੀਟਰ ਤੋਂ ਵੱਧ ਕੰਧਾਂ ਚੌੜੀਆਂ ਨੇ। ਇੱਧਰਲੀ ਸਾਈਡ ਇੱਕ ਪਾਰਕ ਆ ਗਿਆ। ਲੱਕੜ ਦਾ ਹੋਣ ਕਰਕੇ ਇੱਥੇ ਅੱਗ ਨੂੰ ਕੰਟਰੋਲ ਕਰਨ ਵਾਸਤੇ ਇਹ ਰੱਖੇ ਗਏ ਨੇ। ਇਹ ਆ ਗਈ ਇਹਦੀ ਸਾਈਡ ਤੋਂ ਜਗ੍ਹਾ। ਕੁਛ ਕੁ ਕਮਰੇ ਇਹਨਾਂ ਨੇ ਬੰਦ ਕਰਕੇ ਰੱਖੇ ਹੋਏ ਨੇ। ਛੋਟਾ ਹੀ ਮਹਿਲ ਹੈ ਇੱਕ, ਜਿਹੜਾ ਆਪਦੇ ਕੰਮਾਂ ਕਾਰਾਂ ਨੂੰ ਬਣਾਇਆ ਗਿਆ ਸੀ। ਟੋਇਲਟ ਵਗੈਰਾ ਬਣਾਏ ਗਏ ਨੇ ਬਾਅਦ ਦੇ ਵਿੱਚੋਂ। ਇਹ ਪਿਛਲਾ ਪਾਸਾ ਆ ਗਿਆ ਇਹਦਾ।
ਇਹ ਫੁੱਲਾਂ ਵਾਲੀ ਬੇਬੇ ਇਹਨਾਂ ਦਾ ਫੁੱਲ ਵੇਚਦੀ ਹੈ, ਨਾਲੇ ਪ੍ਰਸ਼ਾਦ, ਨਾਲ ਬੂਟਾਂ ਦੀ ਵੀ ਰੱਖਿਆ ਕਰਦੀ ਹੈ। ਇਹ ਬਹੁਤ ਵੱਡਾ ਸਤੰਭ ਲਾਇਆ ਗਿਆ ਇਹਦੇ ਮੂਹਰੇ। ਇਹ ਪਹਿਲਾ ਮੰਦਿਰ ਹੈ ਜਿਹੜਾ ਆਪਾਂ ਬੰਗਲੌਰ ਦੇ ਵਿੱਚ ਐਕਸਪਲੋਰ ਕਰ ਰਹੇ ਹਾਂ। ਇਹ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੇਖਿਆ ਆਪਾਂ ਨੇ, ਤੇ ਹੁਣ ਮੰਦਿਰ 'ਚ ਚੱਲਾਂਗੇ। ਬਹੁਤ ਡਿਟੇਲਡ ਵਰਕ ਹੈ, ਹਰ ਇੱਕ ਹਿੰਦੂ ਦੇਵੀ ਦੇਵਤਿਆਂ ਦੀਆਂ ਇੱਥੇ ਮੂਰਤੀਆਂ ਬਣਾਈਆਂ ਗਈਆਂ ਨੇ। ਫਿਰ ਇੱਕ ਬਹੁਤ ਵੱਡਾ ਸਤੰਭ ਲਾਇਆ ਗਿਆ। ਇਹ ਹੈ ਜੀ ਬੈਕੁੰਠ ਦਵਾਰ ਮੰਦਿਰ। ਤੇ ਦੀਵਾਰ ਇਹਦੇ ਦੇਖੋ ਲਾਏ ਗਏ ਨੇ। ਬੈਕੁੰਠ ਦਾ ਮਤਲਬ ਹੁੰਦਾ ਸਵਰਗ ਤੇ ਦੀਵਾਰ ਦਾ ਮਤਲਬ ਗੇਟ। ਬੈਕੁੰਠ ਦਵਾਰ ਗੇਟ ਹੈ ਇਹ। ਉੱਪਰ ਤੱਕ ਮੰਦਿਰ ਬਣਿਆ ਇਹਦਾ। ਤੁਲਸੀ ਲਾਈ ਗਈ ਹੈ। ਤੁਲਸੀ ਇੱਥੇ ਤੁਸੀਂ ਦੇਖਣ ਨੂੰ ਜ਼ਿਆਦਾ ਮਿਲਦੀ ਹੈ ਤੇ ਹਰ ਇੱਕ ਮੰਦਿਰ 'ਚ ਤੁਲਸੀ ਲਾ ਕੇ ਰੱਖੀ ਜਾਂਦੀ ਹੈ ਇੱਥੇ। ਇਹ ਮੰਦਿਰ ਦਾ ਯੂ ਪੀ I code ਹੈ। ਇੱਥੇ ਮੰਦਿਰ ਗੁਰਦੁਆਰਿਆਂ 'ਚ ਯੂ ਪੀ I code ਨਾਲ ਲਾਏ ਗਏ ਨੇ। ਗੇਟ ਬੰਦ ਨੇ ਮੇਨ ਮੰਦਿਰ ਦੇ। ਸਾਰਾ ਪੱਥਰ ਤੋਂ ਹੀ ਤਿਆਰ ਹੋਇਆ ਹੋਇਆ ਹੈ। ਦੇਖੋ, ਪੱਥਰ ਤੇ ਬੜੀ ਸੋਹਣੀਆਂ ਸਤਾਰ੍ਹਵੀਂ ਸਦੀ ਦੀਆਂ ਮੂਰਤੀਆਂ ਬਣਾਈਆਂ ਗਈਆਂ ਨੇ। ਮੇਨ ਮੰਦਿਰ ਦੀ ਦੀਵਾਰ ਹੈਗੀ ਤੇ ਇੰਨੀਆਂ ਮੂਰਤੀਆਂ ਬਣਾਈਆਂ ਗਈਆਂ ਨੇ, ਜਿਹੜਾ ਵੀ ਸਤਾਰ੍ਹਵੀਂ ਸਦੀ ਦੇ ਵਿੱਚ ਬਣਿਆ ਹੋਇਆ ਹੈ। ਆਪਾਂ ਦੇਖ ਚੁੱਕੇ ਹਾਂ ਮੰਦਿਰ। ਮੰਦਿਰ ਦੇਖਣ ਤੋਂ ਬਾਅਦ ਬੂਟ ਪਾ ਰਿਹਾ ਤੇ ਇਸ ਤੋਂ ਬਾਅਦ ਚੱਲਾਂਗੇ ਆਪਾਂ ਕੂਬਨ ਪਾਰਕ। ਬਾਈ ਜੀ ਕਹਿੰਦੇ ਕੂਬਨ ਪਾਰਕ ਦੇਖਣਾ, ਉਹ ਵੀ ਦੇਖ ਕੇ ਚੱਲਾਂਗੇ। ਹੁਣ ਆਪਾਂ ਪਹੁੰਚ ਚੁੱਕੇ ਹਾਂ ਕੂਬਨ ਪਾਰਕ। ਕੂਬਨ ਪਾਰਕ ਦੇ ਵਿੱਚ ਹਾਈ ਕੋਰਟ ਹੈ, ਪ੍ਰੈਸ ਕਲੱਬ ਹੈ ਤੇ ਬਾਕੀ ਸਾਰੀਆਂ ਮੇਨ ਬਿਲਡਿੰਗਾਂ ਸਰਕਾਰੀ ਇੱਥੇ ਬਣੀਆਂ ਹੋਈਆਂ ਨੇ। ਤੇ ਸਾਹਮਣੇ ਤੁਹਾਨੂੰ ਦਿਖਾਉਣੇ ਆ ਕੂਬਨ ਪਾਰਕ ਹੈ ਸਾਡੇ। ਕੂਬਨ ਪਾਰਕ ਦੇ ਕਰਾਉਣਾ ਤੁਹਾਨੂੰ ਦਰਸ਼ਨ। ਇਹ ਹੈ ਜੀ ਕੂਬਨ ਪਾਰਕ ਦਾ ਮੇਨ ਗੇਟ ਤੇ ਇੱਥੇ ਲਿਖਿਆ ਵੀ ਕਿੱਥੇ ਕਿੱਥੇ ਜਾ ਸਕਦੇ ਹੋ ਤੁਸੀਂ। ਬੜੀ ਵਧੀਆ ਆਰਗੈਨਿਕ ਹੱਟ ਬਣਾਈ ਗਈ ਹੈ ਇਹ। ਡਿਜ਼ਾਈਨ ਦੇਖੋ ਤੁਸੀਂ, ਬਹੁਤ ਘੱਟ ਪੈਸਿਆਂ 'ਚ ਬਣੀ ਹੋਈ ਹੈ, ਨਾਲੇ ਡਿਜ਼ਾਈਨ ਬਹੁਤ ਸੋਹਣਾ ਹੈ।
ਇਸ ਤਰ੍ਹਾਂ ਦੀਆਂ ਹੱਟਾਂ ਪੰਜਾਬ ਦੇ ਕਿਸਾਨਾਂ ਨੂੰ ਬਣਾਉਣੀਆਂ ਪੈਣਗੀਆਂ। ਬਾਂਸ ਦੇਖਣ ਵਾਲਾ। ਇਹ ਪੁਰਾਣੀਆਂ ਗਨਸ ਰੱਖੀਆਂ ਗਈਆਂ ਨੇ ਉਰੇ। ਬਾਈ ਕਹਿੰਦਾ ਸਲੂਟ ਗਨ ਨੇ ਇਹ, ਲਿਖ ਕੇ ਲਾਇਆ ਗਿਆ ਇੱਥੇ, ਇਹ ਸਲੂਟ ਗਨ ਨੇ। ਇਹ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਹੈ ਫੀਲਡ ਗਨ। ਇਹ ਗਨ ਦੀ ਵਰਤੋਂ ਫਸਟ ਵਰਲਡ ਵਾਰ 'ਚ ਹੋਈ ਹੋਈ ਹੈ, ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ। ਆਪਾਂ ਦੇਖਣ ਆਏ ਸੀ ਇੱਥੋਂ ਦਾ ਮਿਊਜ਼ੀਅਮ। ਮਿਊਜ਼ੀਅਮ ਬੰਦ ਹੋਇਆ ਪਿਆ, ਰੈਨੋਵੇਟ ਹੋ ਰਿਹਾ ਦੁਬਾਰੇ, ਇਹ ਮਿਊਜ਼ੀਅਮ ਬੰਦ ਹੈ, ਸਾਨੂੰ ਐਂ ਮੁੜਨਾ ਪੈ ਗਿਆ। ਬੜੀਆਂ ਸੋਹਣੀਆਂ ਮੂਰਤੀਆਂ ਰੱਖੀਆਂ ਗਈਆਂ ਨੇ। ਇਹ ਸੀ ਇੱਕ, ਪਰ ਬੰਦ ਹੋਣ ਕਰਕੇ ਅਸੀਂ ਅੰਦਰ ਨਹੀਂ ਜਾ ਸਕਦੇ।